ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਚਾਹ ਜਾਂ ਕੌਫੀ ਪੀਣਾ ਸਾਡੇ ਦਿਨ ਦੀ ਸ਼ੁਰੂਆਤ ਦਾ ਇੱਕ ਮਹੱਤਵਪੂਰਨ ਹਿੱਸਾ ਬਣ ਗਿਆ ਹੈ, ਪਰ ਜੇ ਤੁਸੀਂ ਇਸ ਨੂੰ ਪਲਾਸਟਿਕ ਜਾਂ ਕਾਗਜ਼ ਦੇ ਡਿਸਪੋਜ਼ਲ ਗਲਾਸ ਵਿੱਚ ਪੀਂਦੇ ਹੋ ਤਾਂ ਸਾਵਧਾਨ ਰਹੋ। ਇਹ ਆਦਤ ਹੌਲੀ-ਹੌਲੀ ਜ਼ਹਿਰੀਲੀ ਬਣ ਕੇ ਤੁਹਾਡੀ ਸਿਹਤ ਨੂੰ ਪ੍ਰਭਾਵਿਤ ਕਰ ਸਕਦੀ ਹੈ। ਜਿਹੜੇ ਕੱਪ ਤੁਹਾਨੂੰ ਯਾਤਰਾ ਦੌਰਾਨ ਜਾਂ ਦਫ਼ਤਰ ਵਿੱਚ ਆਸਾਨੀ ਨਾਲ ਮਿਲਦੇ ਹਨ, ਉਹੀ ਕੱਪ ਹਰ ਰੋਜ਼ ਹਜ਼ਾਰਾਂ ਮਾਈਕਰੋਪਲਾਸਟਿਕ ਕਣ ਤੁਹਾਡੇ ਸਰੀਰ ਵਿੱਚ ਪਹੁੰਚਾ ਰਹੇ ਹਨ ਅਤੇ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਨੰਬਰ 1, ਖੋਜ ਕੀ ਕਹਿੰਦੀ ਹੈ? ਖੜਗਪੁਰ ਦੁਆਰਾ 2021 ਦੇ ਇੱਕ ਅਧਿਐਨ ਵਿੱਚ ਖੁਲਾਸਾ ਹੋਇਆ ਹੈ ਕਿ ਜਦੋਂ 85 ਤੋਂ 90 ਡਿਗਰੀ ਸੈਲਸੀਅਸ ਤਾਪਮਾਨ ਦੇ ਚਾਹ 'ਚ ਕੌਫੀ ਨੂੰ ਕਾਗਜ਼ ਜਾਂ ਪਲਾਸਟਿਕ ਦੇ ਕੱਪ ਵਿੱਚ ਪਾਇਆ ਜਾਂਦਾ ਹੈ, ਤਾਂ ਲਗਭਗ 25,000 ਮਾਈਕਰੋਪਲਾਸਟਿਕ ਕਣ ਸਿਰਫ 15 ਮਿੰਟਾਂ ਵਿੱਚ ਉਸ ਪੀਣ ਵਿੱਚ ਘੁਲ ਜਾਂਦੇ ਹਨ। ਇਹ ਅਧਿਐਨ ਉਸ ਦੇ ਅਨੁਸਾਰ ਜੇ ਤੁਸੀਂ ਦਿਨ ਵਿੱਚ ਤਿੰਨ ਵਾਰ ਅਜਿਹੇ ਕੱਪ ਵਿੱਚ ਚਾਹ ਜਾਂ ਕੌਫੀ ਪੀਂਦੇ ਹੋ ਤਾਂ ਤੁਹਾਡੀ ਹਰ ਰੋਜ਼ 75,000 ਮਾਈਕਰੋਪਲਾਸਟਿਕ ਕਣ ਆਪਣੇ ਸਰੀਰ ਵਿੱਚ ਲੈ ਜਾ ਸਕਦੇ ਹੋ। ਮਾਈਕਰੋਪਲਾਸਟਿਕ ਪਲਾਸਟਿਕ ਦੇ ਬਹੁਤ ਛੋਟੇ ਟੁਕੜੇ ਹਨ ਜੋ ਤੁਹਾਡੀਆਂ ਅੱਖਾਂ ਨੂੰ ਦਿਖਾਈ ਨਹੀਂ ਦਿੰਦੇ, ਪਰ ਇਹ ਸਰੀਰ ਵਿੱਚ ਦਾਖਲ ਹੋ ਕੇ ਬਹੁਤ ਨੁਕਸਾਨ ਪਹੁੰਚਾ ਸਕਦੇ ਹਨ। ਇਹਨਾਂ ਪਲਾਸਟਿਕ ਕੱਪਾਂ ਦੀ ਪਰਤ ਵਿੱਚ ਬਹੁਤ ਸਾਰੇ ਨੁਕਸਾਨਦੇਹ ਰਸਾਇਣ ਹੁੰਦੇ ਹਨ, ਜਿਵੇਂ ਕਿ ਬਿਸਫੈਨੋਲ, ਫਿਥਲੇਟਸ, ਡਾਇਆਕਸਿਨ। ਨੰਬਰ 2, ਕਿਹੜੀਆਂ ਸਮੱਸਿਆਵਾਂ ਹੋ ਸਕਦੀਆਂ ਹਨ? ਹਾਰਮੋਨਲ ਅਸੰਤੁਲਨ ਹੋ ਸਕਦਾ ਹੈ। ਔਰਤਾਂ ਅਤੇ ਮਰਦਾਂ ਵਿੱਚ ਪ੍ਰਜਨਨ ਸਮੱਸਿਆ, ਬੱਚਿਆਂ ਦੇ ਵਿਕਾਸ ਵਿੱਚ ਰੁਕਾਵਟ, ਮੋਟਾਪਾ, ਕੈਂਸਰ ਦਾ ਜੋਖਮ, ਦਿਮਾਗ ਅਤੇ ਦਿਮਾਗੀ ਪ੍ਰਣਾਲੀ ਨੂੰ ਨੁਕਸਾਨ, ਇਮਿਊਨਿਟੀ ਸਿਸਟਮ ਵੀ ਕਮਜ਼ੋਰ ਹੁੰਦਾ ਹੈ। ਨੰਬਰ 3, ਇਸ ਨੂੰ ਰੋਕਣ ਲਈ ਕੀ ਕਰਨਾ ਚਾਹੀਦਾ ਹੈ? ਸਭ ਤੋਂ ਆਸਾਨ ਹੱਲ ਇਹ ਹੈ ਕਿ ਆਪਣਾ ਸਟੀਲ ਜਾਂ ਕੱਚ ਦਾ ਕੱਪ ਚੁੱਕੋ, ਖਾਸ ਕਰਕੇ ਜਦੋਂ ਤੁਸੀਂ ਬਾਹਰ ਗਰਮ ਪੀਣ ਵਾਲੇ ਪਦਾਰਥ ਪੀਣ ਦੀ ਯੋਜਨਾ ਬਣਾ ਰਹੇ ਹੋ। ਸਿਹਤ ਲਈ ਸੁਰੱਖਿਆ: ਘੱਟ ਪਲਾਸਟਿਕ ਦੀ ਵਰਤੋਂ ਕੀਤੀ ਜਾਂਦੀ ਹੈ, ਵਰਤਣ ਲਈ ਇੱਕ ਬਿਹਤਰ ਵਿਕਲਪ ਹੈ। ਡਿਸਪੋਜ਼ਲ ਕੱਪ ਵਿੱਚ ਚਾਹ ਜਾਂ ਕੌਫੀ ਪੀਣਾ ਓਨਾ ਹੀ ਆਸਾਨ ਲੱਗਦਾ ਹੈ ਜਿੰਨਾ ਕਿ ਇਹ ਖਤਰਨਾਕ ਹੈ। ਹਰ ਰੋਜ਼ ਤੁਸੀਂ ਆਪਣੇ ਅਣਜਾਣੇ ਵਿੱਚ ਆਪਣੇ ਸਰੀਰ ਨੂੰ ਮਾਈਕਰੋਪਲਾਸਟਿਕ ਨਾਲ ਭਰ ਰਹੇ ਹੋ, ਜੋ ਭਵਿੱਖ ਵਿੱਚ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਧੰਨਵਾਦ।